ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, 5994 ETT ਦੇ ਲਈ ਲੇਟੈਸਟ ਅਪਡੇਟ ਆ ਚੁੱਕੀ ਹੈ ਤੇ ਹੁਣ ਜਿਹੜਾ ਰਿਜ਼ਲਟ ਹੈ ਉਹ 8 ਤਰੀਕ ਤੋਂ ਬਾਅਦ ਜਾਰੀ ਕੀਤਾ ਜਾਵੇਗਾ। ਤੇ ਇਹਨਾਂ ਨੇ ਇੱਕ ਨੋਟਿਸ ਵੀ ਜਾਰੀ ਕੀਤਾ ਡਿਪਾਰਟਮੈਂਟ ਦੇ ਵੱਲੋਂ। ਆਓ ਤੁਹਾਨੂੰ ਉਸ ਨੋਟਿਸ ਦੇ ਵਿੱਚ ਦਿਖਾਵਾਂਗੇ ਵੀ ਕੀ ਕੀ ਕਿਹਾ ਹੈ ਇਹਨਾਂ ਨੇ। ਤੇ ਇਹ ਖਾਸ ਖਬਰ ਹੈ, ਅੱਜ ਦੀ ਅਪਡੇਟ ਹੈ, ਕਿਉਂਕਿ ਦੋਸਤੋ ਇਹ ਨੋਟਿਸ ਅੱਜ ਹੀ ਇਹਨਾਂ ਨੇ ਆਊਟ ਕੀਤਾ। ਪਹਿਲਾਂ ਮੈਂ ਤੁਹਾਨੂੰ ਵੈਬਸਾਈਟ ਤੇ ਵੀ ਦਿਖਾ ਦਿੰਦਾ ਆ। ਤਾਂ ਨੋਟਿਸ ਦੇਖਣ ਤੋਂ ਪਹਿਲਾਂ ਦੋਸਤੋ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਤੁਹਾਨੂੰ ਲੇਟੈਸਟ ਅਪਡੇਟ ਮਿਲਦੀਆਂ ਰਹਿਣ। ਇਸ ਕਰਕੇ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ। ਤਾਂ ਦੇਖੋ ਜੀ, ਇੱਥੇ ਤੁਸੀਂ ਨੋਟਿਸ ਦੇਖ ਸਕਦੇ ਹੋ, ਇਹਨਾਂ ਨੇ ਨੋਟਿਸ ਜਾਰੀ ਕੀਤਾ ਹੈ, public notice regarding extension date। ਠੀਕ ਹੈ ਜੀ, ਆਹ ਦੇਖੋ 6/8/2024। ਹੁਣ ਮੈਂ ਤੁਹਾਨੂੰ ਨੋਟਿਸ ਦਿਖਾ ਦਿੰਦਾ ਆ। ਤਾਂ ਦੋਸਤੋ ਦੇਖ ਲਓ, ਨੋਟਿਸ ਇਹ ਕੱਲ੍ਹ ਵੈਸੇ ਜਾਰੀ ਕੀਤਾ ਸੀ ਇਹਨਾਂ ਨੇ, ਪਰ ਅਪਲੋਡ ਅੱਜ ਕੀਤਾ ਹੈ ਪਬਲਿਕ ਨੋਟਿਸ। ਉਹਨਾਂ ਨੇ ਕੀ ਕਿਹਾ ਹੈ ਕਿ ਉਪਰੋਕਤ ਪਬਲਿਕ ਨੋਟਿਸ ਰਾਹੀਂ ਅਪਲੋਡ ਕੀਤੀ ਗਈ ਉੱਤਰ ਕੁੰਜੀ ਤੇ ਇਤਰਾਜ਼ ਮੰਗੇ ਗਏ ਸਨ, ਜਿਸ ਵਿੱਚ ਹੁਣ ਉਮੀਦਵਾਰ ਮਿਤੀ 8/8/2024 ਸ਼ਾਮ 5 ਵਜੇ ਤੱਕ ਆਪਣੇ ਇਤਰਾਜ਼ ਸਬਮਿਟ ਕਰ ਸਕਦੇ ਹਨ। ਉਮੀਦਵਾਰਾਂ ਨੂੰ ਪਬਲਿਕ ਨੋਟਿਸ ਮਿਤੀ 30/7/2024 ਵਿੱਚ ਦਰਸਾਏ ਗਏ ਪ੍ਰੋਸੈਸ ਰਾਹੀਂ ਇਤਰਾਜ਼ ਸਬਮਿਟ ਕਰਨ ਅਤੇ ਪ੍ਰੋਸੈਸ ਨੂੰ ਪੂਰਾ ਕਰਨਾ ਯਕੀਨੀ ਬਣਾਉਣ। ਤਾਂ ਦੇਖੋ ਜੀ, ਜਿਹੜੇ ਨੇ ਨਾ ਆਪਣੇ ਜਿਨ੍ਹਾਂ ਨੇ ਨਹੀਂ ਭਰੇ ਸੀਗੇ ਇਤਰਾਜ਼, ਆਪਾਂ ਕਹਿੰਦੇ ਨਾ ਓਬਜੈਕਸ਼ਨ ਲਾਉਣੀ ਸੀਗੀ, ਉਹ ਦੁਬਾਰਾ ਉਹਨਾਂ ਨੇ ਡੇਟ ਅੱਗੇ ਕਰ ਦਿੱਤੀ ਹੈ। ਸੋ ਦੋਸਤੋ, ਵੈਸੇ ਇਸ ਡੇਟ ਦਾ ਕੋਈ ਵੀ ਮਤਲਬ ਨਹੀਂ ਬਣਦਾ, ਕਿਉਂਕਿ ਜਿਨ੍ਹਾਂ ਨੇ ਸਬਮਿਟ ਕਰਨੀਆਂ ਸੀ ਓਬਜੈਕਸ਼ਨਾਂ ਉਹ ਕਰ ਚੁੱਕੇ ਨੇ। ਪਰ ਫਿਰ ਵੀ ਜੇਕਰ ਕੋਈ ਲੱਗਦਾ ਕਿਸੇ ਨੂੰ ਵੀ ਹਾਂਜੀ ਮੇਰੇ ਨੰਬਰ 50 ਤੋਂ ਘੱਟ ਬਣ ਰਹੇ ਆ, ਵੱਧ ਬਣਨੇ ਚਾਹੀਦੇ ਸੀ, ਤਾਂ ਉਹ ਜ਼ਰੂਰ ਕਰੋ, ਅਦਰਵਾਈਜ਼ ਕੋਈ ਲੋੜ ਨਹੀਂ, ਕਿਉਂਕਿ ਟਾਈਮ ਤਾਂ ਉਨਾ ਹੀ ਲੱਗਣਾ ਹੈ, ਪਰ ਤੁਹਾਡੇ ਪੈਸੇ ਦੀ ਵੇਸਟਿੰਗ ਜ਼ਰੂਰ ਹੋਏਗੀ। ਜੇਕਰ ਤੁਹਾਡੇ 60 ਪਲੱਸ ਨੇ ਫਿਰ ਰਹਿਣ ਦਿਓ, ਕੋਈ ਚੱਕਰ ਹੀ ਨਹੀਂ। ਅਤੇ ਧੰਨਵਾਦ ਦੋਸਤੋ, ਹੋਰ ਅਪਡੇਟ ਲੈਣ ਦੇ ਲਈ ਤੁਸੀਂ ਚੈਨਲ ਨਾਲ ਜੁੜੇ ਰਹੋ।